ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ? ਨਹੀਂ, ਮੈਨੂੰ ਨਹੀਂ ਪਤਾ ਕਿਸੇ ਗੱਲ ਦਾ। ਮੰਮੀ ਠੀਕ ਨਹੀਂ ਆ? ਕੀ ਗੱਲ ਹੋ ਗਈ? ਅੱਛਾ, ਤੇ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ। ਚਲ ਠੀਕ ਆ, ਆਉਂਦੇ ਆ। ਚੰਗਾ।
ਕੀ ਹੋਇਆ?
ਮੰਮੀ ਠੀਕ ਨਹੀਂ, ਫੋਨ ਆਇਆ ਏ।
ਕੀ ਹੋਇਆ ਮੰਮੀ ਨੂੰ?
ਮੰਮੀ ਨੂੰ ਅਟੈਕ ਹੋ ਗਿਆ ਏ।
ਤੈਨੂੰ ਕਿਹਨੇ ਦੱਸਿਆ?
ਉਹ ਚਾਚੇ ਦੀ ਕੁੜੀ ਦਾ ਫੋਨ ਆਇਆ ਸੀ।
ਹੂੰ। ਕੀ ਆਂਦੀ, ਘਰੇ ਹੀ ਆ?
ਨਹੀਂ, ਕਹਿੰਦੇ ਉਹ ਹਸਪੀਟਲ ਖੜਿਆ ਉਹਨਾਂ ਨੂੰ।
ਕਿੱਦਣ ਦਾ?
ਰਾਤ ਦਾ।
ਤੇ ਰਾਤੀ ਕਿਉਂ ਨਹੀਂ ਕੀਤਾ ਉਹਨਾਂ ਨੇ ਫੋਨ?
ਉਹ ਕਹਿੰਦੇ ਮੈਂ ਕੀ ਟੈਨਸ਼ਨ ਦੇਣੀ ਰਾਤ ਨੂੰ, ਚੱਲ ਹੁਣ ਦੱਸ ਦਿੰਨੇ।
ਇੰਨੀ ਠੰਡ ਹੋ ਗਈ ਆ ਵੀ ਦਰੀ ਤੇ ਪਤਾ ਨਹੀਂ ਕਿੰਨਾ ਕੁ ਮਨ ਆ ਗਿਆ ਇਹਨਾਂ ਦੇ ਪਾਪਾ ਜੀ ਦਾ। ਕੱਲ ਅਜੇ ਮੈਂ ਤਲਾਈ ਵਿਛਾਈ, ਤਲਾਈ ਚੁੱਕ ਕੇ ਮਾਰੀ। ਤਲਾਈ ਇਹ ਦਲਿੱਦਰ ਦਾ ਘਰ ਹੁੰਦਾ ਵਾ। ਮੈਂ ਨਹੀਂ ਪਤਾ ਨਹੀਂ ਕਿੱਦਾਂ ਦਾ ਹਿਸਾਬ ਕਿਤਾਬ ਵਾ। ਸਿਆਲ ਦੇ ਵਿੱਚ ਲੋਕਾਂ ਨੂੰ ਇੰਨੀ ਠੰਡ ਲੱਗਦੀ ਆ, ਕਿਤੇ ਲੋਕੀ ਕੰਬਲ, ਤਲਾਈਆਂ, ਰਜਾਈਆਂ, ਕਿਤੇ ਕਿੰਨਾ ਕੁ ਵਿਛਾਉਂਦੇ ਆ।
ਕੀ ਗੱਲ, ਆਪੇ ਗੱਲਾਂ ਕਰੀ ਜਾਣ ਡਈ?
ਨਹੀਂ, ਮੈਂ ਬਿਸਤਰਾ ਹੀ ਵਿਛਾਉਣ ਡਈ ਆ।
ਹਾਂ, ਨਹੀਂ, ਤਲਾਈ ਦੀ ਕੀ ਗੱਲ ਹੋਣ ਡਈ ਆ?
ਨਹੀਂ, ਕੋਈ ਗੱਲ ਨਹੀਂ ਕੀਤੀ ਮੈਂ।
ਉਹ ਦਰੀ ਤਾਂ ਵਿਛਾਈ ਦੀ ਆ, ਬੰਦੇ ਨੂੰ ਖੁਰਕ ਖਰਕ ਹੋਵੇ ਤੇ ਬੰਦਾ ਲੱਕ ਰਗੜ ਲੈਂਦਾ। ਤਲਾਈ ਤੋਂ ਤੇ ਬੰਦਾ ਉੱਠਦਾ ਹੀ ਨਹੀਂਗਾ। ਜਾ ਕੇ ਤੇ ਉਹ ਸਟੋਰ ਨੂੰ ਮਾਰ ਕੇ ਨਾ ਜਿੰਦਾ ਤੇ ਚਾਬੀ ਮੈਨੂੰ ਲਿਆ ਕੇ ਫੜਾ ਦੇ।
ਕਿਉਂ?
ਕਿਉਂ ਤੇ ਲੜਾਈ ਹੁੰਦੀ ਆ। ਤੂੰ ਗਾੜੀ ਫੇਰ ਸਵਾਲ ਪੁੱਛਦੀ, ਜਿਹੜੀ ਮੈਂ ਤੈਨੂੰ ਗੱਲ ਆਖੀ ਉਹ ਗੱਲ ਕਰ।
ਤੇ ਹਾਂ, ਕੋਈ ਸਮਾਨ ਨਹੀਂ ਕੱਢਣਾ ਆਪਣਾ ਵਿੱਚੋਂ, ਲੋੜ ਪਈ ਰਹਿੰਦੀ ਆ।
ਮੈਂ ਅੱਜ ਕਿਤੇ ਚੱਲਿਆ ਨਹੀਂਗਾ, ਮੈਂ ਘਰੇ ਹੀ ਆ। ਲੋੜ ਪਊ ਤਾਂ ਇੱਥੇ ਲੈ ਲਿਓ ਮੇਰੇ ਕੋਲ ਚਾਬੀ। ਤੁਸੀਂ ਉੱਥੇ ਬੂਤੀਆਂ ਰੱਖੀਆਂ ਵਾ ਕੱਢਣੀਆਂ।
ਚਾਬੀ ਜਿੰਦਾ ਮਾਰ ਕੇ ਚਾਬੀ ਮੈਨੂੰ ਫੜਾ ਦੇ। ਕਿੱਦਾਂ ਹੁਣ ਮੈਂ ਘਰ ਦੇ ਵਿੱਚ ਜਿੰਦੇ ਮਾਰ ਮਾਰ ਕੇ ਰੱਖਾਂ? ਆਖਣਾ ਨੂੰਹਾਂ ਪੁੱਤਾਂ ਨੂੰ ਜਿੰਦੇ ਮਾਰਦੀ ਆ, ਕਿੱਥੋਂ ਜਿੰਦੇ ਮਾਰਦੀ ਆ। ਇੰਨਾ ਨਹੀਂ ਪਤਾ ਵੀ ਉਹ ਜਿਹੜਾ ਸਰਦਾਰ ਐਡਾ ਅੜਬ ਵਾ ਨਾ, ਉਹੋ ਹੀ ਸਾਰੇ ਕੰਮ ਕਰਾਉਣ ਡਿਆ ਮੇਰੇ ਕੋਲ। ਤੇ ਜੇ ਕੁੜੀ ਆ ਤੇ ਹੁਣ ਉਹ ਰੋਈ ਜਾਣ ਡਈ ਆ। ਇਹਨਾਂ ਦਾ ਤਾਂ ਕੱਖ ਨਹੀਂ ਪਿਓ ਪੁੱਤਾਂ ਦਾ ਵਿਗੜਦਾ, ਪੀਸਣ ਤੇ ਅਸੀਂ ਡਈਆਂ ਨੂੰਹ ਸੱਸ ਦੋਵੇਂ ਜਾਣੀਆਂ। ਹੁਣ ਕੀ ਉਹਨੇ ਰੋ ਰੋ ਕੇ ਵਿਚਾਰੇ ਨੇ ਕੱਢਣਾ ਹੀ ਆਪਣੇ ਆਪ ਵਿੱਚੋਂ। ਹੁਣ ਮੈਂ ਚਾਬੀ ਫੜਾਵਾਂ, ਫੇਰ ਨਾ ਆਵਾਜ਼ਾਂ ਮਾਰਨ ਡੈ ਪਏ, ਆਣ ਕੇ ਪੁੱਛਦੀ ਕੀ ਹੋਇਆ ਵਾ।
ਤੇ ਚੱਲ ਰੋਣ ਕੱਲ ਨਹੀਂ, ਕੋਈ ਗੱਲ ਨਹੀਂ, ਜਾਂਦੇ ਆ ਫਿਰ।
ਚਲੋ ਛੇਤੀ ਕਰੋ, ਮੈਨੂੰ ਲੈ ਕੇ ਜਾਓ, ਮੈਨੂੰ ਹੋਰ ਤਰ੍ਹਾਂ ਹੋਣ ਡਿਆ।
ਤੇ ਹੈ ਕਿਹੜੇ ਹਸਪੀਟਲ ਪੁੱਛਿਆ ਈ ਉਹ?
ਨਹੀਂ, ਉਧਰ ਨੂੰ ਫੋਨ ਕਰਕੇ ਪੁੱਛ ਲਾਂਗੇ, ਚਲੋ ਚੱਲੀਏ।
ਹੂੰ। ਤੇ ਨਾਲ ਕੌਣ ਗਿਆ ਵਾ?
ਚਾਚੇ ਹੁਣੀ ਗਏ ਨਾਲ।
ਜ਼ਿਆਦਾ ਹੀ ਨਹੀਂ ਠੀਕ ਕਹਿੰਦੇ?
ਹਮ। ਚਲੋ ਛੇਤੀ ਕਰੋ, ਛੇਤੀ ਚੱਲੀਏ।
ਛੇਤੀ ਕੀ ਕਰਨਾ ਹੁਣ, ਪੈਸਾ ਤੇ ਕੋਲ ਕੋਈ ਨਹੀਂ ਆ।
ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰੋ, ਮੈਨੂੰ ਲੈ ਕੇ ਜਾਓ।
ਚੱਲ ਮੈਂ ਵੇਖਦਾ ਤੇ ਤਿਆਰ ਹੋ, ਮੈਂ ਸਟੋਰ ਚ ਲਿਆਉਣਾ ਥੋੜੇ ਜਿਹੇ, ਵੇਖ ਕੇ ਉੱਥੇ ਹੋਣੇ ਆ।
ਛੇਤੀ ਕਰਿਓ, ਮੈਂ ਜਾਣਾ ਯਾਰ, ਮੰਮੀ ਜ਼ਿਆਦਾ ਨਹੀਂ ਠੀਕ।
ਛੇਤੀ ਹੁਣ ਹਵਾ ਵਾ ਮੈਂ।
ਆ ਲਓ ਚਾਬੀ। ਜੇ ਜਾਣਾ ਹੋਵੇ ਨਾ ਵੀ ਜਾਣ ਲੱਗੇ ਦੇ ਜਿਓ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਆ ਜਾ ਆ ਜਾ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੇ?
ਠੀਕ ਆ, ਆ ਜਾ, ਬਹਿ ਜਾ। ਇੱਧਰ ਆ ਜਾ ਮੇਰਾ ਪੁੱਤ।
ਪਾਣੀ ਲਿਆਵਾਂ ਪੁੱਤ?
ਨਹੀਂ ਨਹੀਂ ਆਂਟੀ ਜੀ, ਬਸ।
ਦੁੱਧ ਗਰਮ ਕਰ ਲਾਂ?
ਨਹੀਂ ਨਹੀਂ ਅੰਕਲ ਜੀ, ਮਿਹਰਬਾਨੀ।
ਹਾਂ।
ਅੰਕਲ ਜੀ, ਪਾਪਾ ਕਹਿਣ ਡੇ ਤੁਸੀਂ ਫੋਨ ਨਹੀਂ ਚੁੱਕਣ ਦੇ ਤੇ ਫੈਸਲੇ ਤੇ ਜਾਣਾ ਸੀਗਾ।
ਪੁੱਤ, ਉਹਨੂੰ ਕਹਿ, ਉਹਨਾਂ ਅੰਕਲ ਦਾ ਅੱਜ ਮੂਡ ਨਹੀਂਗਾ ਠੀਕ।
ਹਾਂਜੀ।
ਮੈਂ ਠੀਕ ਨਹੀਂਗਾ। ਜੇ ਤੇ ਮੇਰੇ ਤੋਂ ਬਿਨਾਂ ਸਰਦਾ ਤੇ ਸਾਰ ਲੈਣ, ਜੇ ਨਹੀਂ ਤੇ ਕੱਲ ਮੈਂ ਸਵੇਰੇ ਸਵਾਸਤੇ ਆ ਜਾਊਂਗਾ।
ਹਾਂਜੀ। ਠੀਕ ਹੈ।
ਠੀਕ ਆ?
ਹਾਂਜੀ।
ਹਾਂ, ਕੱਲ ਮੈਂ ਆ ਜਾਊਂਗਾ।
ਠੀਕ ਹੈ।
ਹਾਂ, ਤੇ ਜੇ ਸਰਦਾ ਮੇਰੇ ਬਿਨਾਂ ਤੈਨੂੰ ਕਹਿ ਸਾਰ ਲਓ ਆਂਦੇ।
ਕੋਈ ਨਹੀਂ, ਮੈਂ ਪੁੱਛ ਲੈਣਾ ਜਾ ਕੇ ਫਿਰ।
ਹਾਂ, ਤੇ ਦੁੱਧ ਗਰਮ ਕਰ ਲਈਏ ਪੁੱਤ?
ਨਹੀਂ ਨਹੀਂ, ਬਸ ਅੰਕਲ ਜੀ, ਮਿਹਰਬਾਨੀ।
ਓਏ ਆ ਜਾ, ਬਹਿ ਜਾ ਤੂੰ।
ਨਹੀਂ ਨਹੀਂ, ਕੋਈ ਨਹੀਂ, ਫੇਰ ਮਿਲ।
ਹਾਂ, ਤੂੰ ਛੇਤੀ ਚੱਲ ਚੱਲੇ ਆ।
ਕੋਈ ਨਹੀਂ, ਕੋਈ ਨਹੀਂ।
ਚੰਗਾ।
ਹਾਂਜੀ।
ਆ ਦੇ ਦੀ ਸੁਣਾ ਮੇਰਾ। ਤੇ ਸਵੇਰੇ ਮੈਂ ਆ ਜਾਊਂਗਾ ਸਵਾਸਤੇ ਹੀ ਪੁੱਤ।
ਹਾਂਜੀ। ਠੀਕ ਜੇ।
ਆਹੋ।
ਲੋਕ ਅੱਗੇ ਪਿੱਛੇ ਤੇ ਕਦੇ ਲੋਕ ਲੱਗਾ ਨਹੀਂ, ਅੱਜ ਇਹ ਦਰਵਾਜ਼ਾ ਕਿੱਦਾਂ ਬੰਦ ਹੋ ਗਿਆ? ਬੁੱਢੇ ਨੇ ਕੁਝ ਜ਼ਿਆਦਾ ਹੀ ਅੱਤ ਚੁੱਕ ਲਈ ਮੈਨੂੰ ਲੱਗਦੀ। ਪਤਾ ਨੀ ਕਿੱਥੇ ਰੱਖੀ ਚਾਬੀ। ਇਹਨਾਂ ਨੇ ਇੱਦਾਂ ਸੂਤ ਨਹੀਂ ਆਉਣਾ ਲੱਗਦਾ। ਹੁਣ ਤੇ ਲੋਕ ਵੀ ਲੱਗਣ ਡੈ ਪਏ ਆ। ਅੱਗੇ ਦੁੱਧ ਖੋਇਆ ਹੱਥੋਂ ਤੇ ਹੁਣ ਸਟੋਰ ਨੂੰ ਵੀ ਲੋਕ। ਅੱਗੇ ਤੇ ਬੁੱਢਾ ਆਂਦਾ ਹੁੰਦਾ ਸੀ ਘਰੋਂ ਕੋਈ ਖਾਲੀ ਨਹੀਂ ਜਾਣਾ ਚਾਹੀਦਾ, ਕੋਈ ਮੰਗਤਾ ਆ ਜੇ, ਇਹ ਹੋ ਜੇ। ਹੁਣ ਆਪਣੇ ਵਾਲੀ ਲੋਕ।
ਨੂੰ ਵੇਖਾਂ ਵੀ ਇਹਨੂੰ ਕਾਹਦਾ ਰੋਣ ਆਉਣ ਡਿਆ ਵਾ।
ਮਾਤਾ, ਚਾਬੀ ਕਿੱਥੇ ਸਟੋਰ ਦੀ?
ਕਿਉਂ?
ਚਾਹੀਦੀ ਮੈਨੂੰ।
ਚਾਬੀ ਤੇ ਬਾਹਰ ਦੇ ਆਈ ਆ।
ਬਾਹਰ ਅੱਜ ਕੀ ਲੋੜ ਪੈ ਗਈ ਚਾਬੀ ਦੀ?
ਪਤਾ ਨਹੀਂ, ਮੈਨੂੰ ਕਹਿੰਦੇ ਜਿੰਦਾ ਮਾਰ ਕੇ ਚਾਬੀ ਫੜਾ ਦੇ, ਮੈਂ ਫੜਾ ਆਈ। ਮੈਂ ਕੀ ਕਰਾਂ? ਮੈਂ ਕਿਹਾ ਸਾਨੂੰ ਜੇ ਚਾਹੀਦੀ ਉਹ ਕਹਿੰਦਾ ਮੈਂ ਬੈਠਾ ਇੱਥੇ ਹੀ।
ਹੁਣ ਅਸੂਲ ਬਦਲ ਗਏ ਆ?
ਕਿਉਂ?
ਜਦੋਂ ਚੰਗੇ ਬਣਨ ਦਾ ਟਾਈਮ ਆਉਂਦਾ, ਉਦੋਂ ਅਸੂਲ ਉਹੀ ਰਹਿੰਦੇ ਨੇ। ਪਹਿਲਾਂ ਤਾਂ ਆਂਦੇ ਹੁੰਦੇ ਸੀ ਇੱਥੇ ਜਿੰਦਰਾ ਨਹੀਂ ਵੱਜਣਾ ਚਾਹੀਦਾ, ਘਰ 'ਚ ਇਹ ਨਹੀਂ ਹੋਣਾ ਚਾਹੀਦਾ, ਉਹ ਨਹੀਂ। ਹੁਣ ਕਿੱਦਾਂ ਜਿੰਦਰੇ ਵੱਜ ਗਏ?
ਮੈਨੂੰ ਨਹੀਂ ਪਤਾ ਭਰਾਵਾ, ਮੈਨੂੰ ਜੋ ਕਹਿਤਾ ਉਹ ਮੈਂ ਕਰ ਦਿੱਤਾ। ਤੈਨੂੰ ਪਤਾ ਹੀ ਆ ਅੱਗੇ ਵੀ ਜੋ ਹਿਸਾਬ ਕਿਤਾਬ ਹੁੰਦਾ, ਜੋ ਅਸੂਲ ਹੁੰਦੇ ਉਹਦੇ, ਉਹਨਾਂ ਦੇ ਚੱਲਦੇ ਆ। ਜਿੱਦਾਂ ਕਹਿੰਦੇ ਉਦਾਂ ਕਰੀ ਜਾਂਦੇ ਆ। ਉਹਨੇ ਮੈਨੂੰ ਕਹਿਤਾ ਜਿੰਦਾ ਮਾਰ ਦੇ, ਮੈਂ ਜਿੰਦਾ ਮਾਰਤਾ। ਮੈਨੂੰ ਚਾਬੀ ਆਂਦਾ ਲਿਆ ਦੇ, ਮੈਂ ਫੜਾ ਆਈ ਆ।
ਤੇ ਤੁਹਾਨੂੰ ਕਹੋ ਵੀ ਉਹਨਾਂ ਨੂੰ ਰੋਟੀ 'ਚ ਜ਼ਹਿਰ ਪਾ ਕੇ ਦੇ ਦੇ, ਦੇ ਦੋਗੇ?
ਐਦਾਂ ਕਿੱਦਾਂ ਹੋ ਸਕਦਾ?
ਹੋ ਸਕਦਾ ਫਿਰ, ਜੇ ਤੁਸੀਂ ਹਰ ਗੱਲ ਮੰਨਣੀ ਹੈ ਤੇ। ਜੇ ਇਹ ਗੱਲ ਆ ਤੇ ਫਿਰ ਮੈਂ ਵੀ ਲੈਣੀ ਜਾਂਦਾ ਚਾਬੀ।
ਐਵੇਂ ਨਾ ਕਪੱਤ ਕਰੀ, ਮੈਂ ਲੈ ਦੂੰਗੀ ਚਾਬੀ ਤੈਨੂੰ ਮੈਂ।
ਆਹੋ,
ਸੁਮਨ, ਸੁਮਨ ਤੂੰ ਰੋਈ ਜਾਣਾ ਵਾ, ਇੱਧਰ ਆ। ਨਹੀਂ ਆ ਇੱਧਰ, ਸੋਨੂੰ ਚਲ ਗਿਆ ਹੀ ਬਾਹਰ, ਫੇਰ ਭਾਵੇਂ ਕਪੱਤ ਸੇੜ ਲਵੇ। ਨਹੀਂ ਆ ਜਾ ਭੈਣਾ। ਇਹਨਾਂ ਦਾ ਕੀ ਇਲਾਜ ਕਰਾਂ ਇਹਨਾਂ ਦਾ, ਮੈਂ ਬੜੀ ਦੁਖੀ ਹੋ ਗਈ ਆ।
ਚਾਬੀ ਤੁਹਾਡੇ ਕੋਲ ਸਟੋਰ ਦੀ?
ਆਹੋ, ਮੇਰੇ ਕੋਲ ਹੀ ਆ।
ਦੋ ਫਿਰ।
ਤੂੰ ਕਰਨੀ ਚਾਬੀ?
ਚਾਹੀਦੀ ਹੈ ਮੈਨੂੰ, ਮੈਂ ਤਾਂ ਹੀ ਮੰਗਣ ਡਿਆ।
ਨਹੀਂ ਕਰਨੀ ਕੀ ਆ, ਮੈਨੂੰ ਪਤਾ ਲੱਗੇ ਨਾ ਕੀ ਕਰਨੀ ਤੂੰ।
ਨਾਲੇ ਲੋਕ ਕਿਹੜੀ ਵਜ੍ਹਾ ਨਾਲ ਲਾਇਆ ਅੱਜ?
ਤੇ ਤੂੰ ਕੀ ਰੱਖਿਆ ਉੱਥੇ?
ਕਿਉਂ, ਮੇਰਾ ਹੈ ਨਹੀਂ ਕੱਖ ਉੱਥੇ?
ਨਹੀਂ, ਲੈਣਾ ਕੀ ਉੱਥੋਂ, ਮੈਨੂੰ ਪਤਾ ਲੱਗੇ ਨਾ ਕੀ ਲੈਣਾ ਵਾ ਤੂੰ।
ਮੈਨੂੰ ਚਾਹੀਦਾ ਕੋਈ, ਪੈਸੇ ਲੈਣੇ ਮੈਂ ਉੱਥੋਂ।
ਅਵਾਰਾਗਰਦੀ ਕਰਨ ਵਾਲਿਆਂ ਨੂੰ ਪੈਸਾ ਕੋਈ ਨਹੀਂ।
ਕਿੱਥੇ ਵੇਖਿਆ ਤੁਸੀਂ ਅਵਾਰਾਗਰਦੀ ਕਰਨ? ਮੈਂ ਕਲੱਬ ਨਹੀਂ ਚੱਲਾ ਪੈਸੇ ਲੈ ਕੇ।
ਤੇ ਇੰਨੇ ਦਿਨ ਕਿੱਥੇ ਰਿਹਾ ਸੀ?
ਕਿੱਥੇ ਰਿਹਾ ਸੀ?
ਤੂੰ ਮੇਰੇ ਕੋਲ ਬਾਰ-ਬਾਰ ਮੇਰੇ ਕੋਲ ਸੁਣਨਾ ਚਾਹੁੰਦਾ ਤੂੰ?
ਚਲੋ ਬਸ ਕਰੋ ਨਾ ਏਦਾਂ। ਸੋਨੂੰ ਆ ਜਾ।
ਜੇ ਇਹ ਗੱਲ ਆ ਨਾ ਤਾਂ ਫਿਰ ਮੈਨੂੰ ਵੀ ਪੈਸਿਆਂ ਦੀ ਕਮੀ ਨਹੀਂ।
ਤੇ ਲੈ ਲਾ।
ਆਹੋ,
ਤੇ ਮੇਰੇ ਕੋਲ ਕਾਹਨੂੰ ਲੈਣ ਆਇਆ ਚਾਬੀ ਫਿਰ? ਜੇ ਕਮੀ ਨਹੀਂ ਫਿਰ ਉੱਥੇ ਲੈ ਲੈਂਦਾ।
ਖਲੋ ਜਾ ਮਾਤਾ,
ਮੈਨੂੰ ਦੱਸਣ ਆਇਆ ਤੂੰ।
ਪੈਸਿਆਂ ਦੀ ਘਾਟ ਨਹੀਂ ਮੈਨੂੰ ਵੀ ਫਿਰ।
ਵਰਤੋਂ ਵਰਤੋਂ ਲੈ ਕੇ।
ਵਰਤੋਂ ਲੈ ਕੇ। ਇਹ ਤੁਸੀਂ ਸਟੋਰ ਨੂੰ ਲੌਕ ਨਹੀਂ ਲਾਇਆ ਅੱਜ, ਆਪਣੇ ਬੁਢਾਪੇ ਨੂੰ ਲਾਇਆ ਜੇ। ਇਹ ਯਾਦ ਰੱਖਿਓ ਫਿਰ ਅੱਜ ਤੋਂ ਬਾਅਦ ਤੁਸੀਂ ਵੀ। ਮੈਂ ਤੁਹਾਨੂੰ ਮੰਗਾ ਕੇ ਦਿਖਾਉਣਾ ਪੈਸੇ ਵੀ ਫਿਰ।
ਰੱਖਿਆ, ਯਾਦ ਰੱਖਿਆ ਵਾ। ਜਾ ਜਾ, ਤੁਰੇ ਫਿਰਦੇ ਨਜ਼ਰ ਆਓ, ਤੁਰੇ ਫਿਰਦੇ।
ਹੈਲੋ ਸਾਹਿਬ, 50,000 ਰੁਪਈਆ ਕਢਾ ਕੇ ਨਾ ਤੇ ਮੈਨੂੰ ਅੱਡੇ 'ਚ ਮਿਲ, ਮੈਂ ਤੈਨੂੰ ਥੋੜੇ ਟਾਈਮ ਤੱਕ ਮਿਲਣਾ ਉੱਥੇ।
50 ਥੋੜਾ ਵਾ, ਲੱਖ ਲੈ ਕੇ।
ਆਹੋ, ਲੋੜ ਆ, ਐਮਰਜੈਂਸੀ ਪੈ ਗਈ ਯਾਰ।
ਚੱਲ ਵੀ ਅੰਦਰ।
ਉਹ ਭਾਬੀ ਤੇਰੀ ਦੀ ਮੰਮੀ ਨੂੰ ਅਟੈਕ ਆਇਆ ਯਾਰ, ਹਸਪੀਟਲ ਖੜਨੇ ਆ। ਆਹੋ, ਚੱਲ ਮੈਂ ਤੈਨੂੰ ਫੋਨ ਕਰਾਂਗਾ ਅੱਡੇ 'ਚ ਆ ਕੇ, ਉੱਥੇ ਫੜਾ ਜੀ ਮੈਨੂੰ। ਚੰਗਾ।
ਤੁਸੀਂ ਹਰੇ ਗੱਲ 'ਚ ਕਪਾਤੀ ਰੱਖਿਆ ਕਰਨਾ।
ਕਿਉਂ, ਕੀ ਹੋਇਆ? ਮੈਂ ਕੀ ਆਖਿਆ?
ਉਹਨੂੰ ਲਿਆਓ, ਦੇ ਦਈਏ ਪੈਸੇ।
ਕੋਈ ਗੱਲ ਦਾ ਸਿਰ ਮੂੰਹ ਤੇ ਬੰਦਾ ਆਣ ਕੇ ਫੜਾਉਂਦਾ ਨਾ। ਇਹ ਤੇ
ਉਹਦੀ ਮਾਂ, ਸੁਮਨ ਦੀ ਮਾਂ ਬਿਮਾਰ ਆ ਬਹੁਤ ਜ਼ਿਆਦੀ।
ਅਸੀਂ ਡਾਣ ਕੇ ਮੈਨੂੰ ਕਹਿੰਦਾ ਵੀ ਪਾਪਾ ਜੀ, ਸੁਮਨ ਦੀ ਮੰਮੀ ਨਹੀਂ ਗੀ ਠੀਕ, ਉੱਥੇ ਪੈਸੇ ਲੈ ਕੇ ਜਾਣੇ। 50,000 ਦੇ ਥਾਂ ਭਾਵੇਂ ਲੱਖ ਲੈ ਜਾ।
ਕੋਈ ਗੱਲ ਦਾ ਸਿਰ ਮੂੰਹ ਤੇ ਹੋਵੇ। ਇਹ ਤਾਂ ਕਹਿੰਦਾ ਵੀ ਪਿਓ ਲਿਫੇ ਮੇਰਾ ਗਾੜੀ ਮੇਰੇ, ਉਹ ਮੇਰੇ ਗਾੜੀ ਨੀਵਾਂ ਹੋਵੇ, ਮੈਂ ਨਹੀਂ ਨੀਵਾਂ ਹੋਣਾ।
ਚੱਲ ਕੋਈ ਨਹੀਂ, ਨਿਆਣੇ ਨੂੰ ਹੁਣ ਮੰਗੇ ਸੀ ਪੈਸੇ ਤੇ ਇਦਾਂ ਥੋੜੀ ਕਰਨੀ ਚਾਹੀਦੀ ਆ।
ਸਾਡਾ ਪਿਓ ਵੀ ਸਾਨੂੰ ਝਿੜਕਦਾ ਹੁੰਦਾ ਸੀ ਤੇ ਅਸੀਂ ਉਹਦੇ ਮਗਰ ਕੰਧੀ ਬਰੂਹੀ ਲੱਗਦੇ ਫਿਰਨਾ, ਲੁਕਦੇ ਫਿਰਨਾ, ਉਹਨੂੰ ਮਨਾਉਂਦੇ ਫਿਰਨਾ ਵੀ ਕਿਸ ਤਰ੍ਹਾਂ ਮੰਨ ਜੇ।
ਉਹ ਬੋਲਣ ਡਿਆ ਆਂਦਾ ਪਹਿਲੋਂ ਕਹਿੰਦੇ ਜਿੰਦਾ ਨਹੀਂ ਘਰ ਦੇ ਵਿੱਚ ਵੱਜਣਾ ਚਾਹੀਦਾ ਤੇ ਹੁਣ ਜਿੰਦਾ ਕਿਉਂ ਮਾਰਿਆ?
ਬੱਚੇ ਹੀ ਮਾਂ ਪਿਓ ਨੂੰ ਮਨਾਉਂਦੇ ਹੁੰਦੇ ਆ। ਹੁਣ ਇਹਦੇ ਅੱਜ ਕੱਲ ਤੇ ਵੇਖ, ਇਹ ਸਿਰ ਦਿਆਂ ਵਾਲਾਂ ਨੂੰ ਪੈਣ ਡਿਆ।
ਦੋ ਉਹਨਾਂ ਨੂੰ।
ਨਹੀਂ, ਇਹਨੇ ਬੁਢਾਪੇ 'ਚ ਕਿੰਨਾ ਕੁ ਸਾਡਾ ਸਹਾਰਾ ਬਣਨਾ ਇਹਨੇ?
ਚੱਲ ਅਸੀਂ ਅਜੇ ਕਿਹੜੇ ਬੁੱਢੇ ਹੋ ਗਏ।
ਬੁੱਢੇ ਹੀ ਹੋਏ ਆ, ਮੰਜੀ ਤੇ ਪਏ ਆ। ਉਹ ਤੇ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕੱਲ ਨੂੰ ਸਹਾਰਾ ਬਣਨਾ ਸਾਡਾ।
ਚੱਲ ਕੋਈ ਨਹੀਂ, ਦੋ ਚਾਬੀ, ਮੈਂ ਦਵਾਂ ਉਹਨੂੰ ਪੈਸੇ।
ਆ ਲੈ ਚਾਬੀ ਦੇ ਦੇ, ਭਾਵੇਂ ਲੱਖ ਰੁਪਈਆ ਲੈ ਜਾ, ਉਹਨੂੰ ਕਹਿ ਜਿੰਨੇ ਖੜਨੇ ਲੈ ਜਾ ਉੱਥੋਂ ਕੱਢ ਕੇ। ਪਰ ਅਸੂਲ ਹੋਣੇ ਚਾਹੀਦੇ ਕੁਛ ਬੱਚੇ ਦੇ। ਮੇਰਾ ਕਿਹੜਾ ਇਹਨੂੰ ਜੀ ਕਰਦਾ ਕੁਛ ਆਖਣ ਨੂੰ, ਜਦੋਂ ਕੂਣਾ ਹੀ ਨਹੀਂ ਚੰਗਾ, ਕਿੱਥੋਂ ਆਇਆ, ਕਿੱਥੇ ਚੱਲਿਆ, ਕੋਈ ਦੱਸਣਾ ਨਹੀਂ ਤੇ ਫਿਰ ਇਦਾਂ ਹੀ ਹੋਣੀ ਆ।
ਇੱਥੇ ਖਲੋਤੀ ਰੋਈ ਜਾਨੀ ਆ, ਮੇਰਾ ਦਿਮਾਗ ਖਰਾਬ ਕਰਨ ਡਈ ਆ। ਇੱਕ ਉਹਨਾਂ ਨੇ ਕੀਤਾ, ਤੂੰ ਕਰੀ ਜਾਨੀ। ਤੈਨੂੰ ਮੈਂ ਕਹਿ ਕੇ ਗਿਆ ਤਿਆਰ ਹੋ।
ਚੱਲ ਪੁੱਤ ਚੁੱਪ ਕਰ ਜਾ, ਦੁੱਖ ਸੁੱਖ ਸਰੀਰਾਂ ਦੇ ਨਾਲ ਆ, ਫੇਰ ਕੀ ਆ, ਆਰਾਮ ਆ ਜਾਣਾ ਵਾ। ਚੁੱਪ ਚੁੱਪ ਚੁੱਪ। ਲੈ ਫੜ ਸੋਨੂੰ ਚਾਬੀ ਤੇ ਪੈਸੇ ਲੈ ਲੈ ਜਿੰਨੇ ਲੈਣੇ ਪੁੱਤ।
ਨਹੀਂ ਮਾਤਾ, ਸਾਨੂੰ ਨਹੀਂ ਚਾਹੀਦੀ ਚਾਬੀ। ਤੁਹਾਡੀ ਚਾਬੀ ਤੇ ਤੁਹਾਡੇ ਪੈਸੇ ਤੁਹਾਨੂੰ ਮੁਬਾਰਕ। ਸੁਮਨ, ਤੂੰ ਕੱਪੜੇ ਪਾ ਤੇ ਟੈਨਸ਼ਨ ਨਹੀਂ ਲੈਣੀ, ਚੱਲ ਆਪਾਂ ਚੱਲਦੇ ਆਂ, ਪਾ ਲਾ ਕੱਪੜੇ, ਛੇਤੀ ਕਰ।
ਹੁਣ ਮੈਂ ਚਾਬੀ ਲਿਆਈ, ਹੁਣ ਪੈਸੇ ਲੈ ਲਾ ਪੁੱਤ, ਇਦਾਂ ਥੋੜੀ ਕਰੀਦਾ ਹੁੰਦਾ ਵਾ। ਦੱਸ ਕੀ ਮੈਂ ਉਹ ਗੱਲ, ਮੈਂ ਮੁੜ ਮੁੜ ਸ਼ਦਾਈਆਂ ਵਾਂਗੂ ਉਹੀ ਗੱਲ ਕਰੀ ਜਾਣੀ ਕਿ ਮੈਂ ਹੀ ਫਸ ਗਈ ਚਾਰ ਚਫੇਰੇ ਹੀ। ਹੁਣ ਮੈਂ ਦੇਵ ਨਹੀਂ ਚਾਬੀ ਫਿਰ ਕੇ ਆਪੇ ਇਹ ਜਾਣੇ ਤੇ ਉਹ ਜਾਣੇ। ਵੀ ਆਹ ਫੜ ਲੈ ਚਾਬੀ ਆਪਣੀ।
ਚੱਲ ਤੂੰ ਲੇਟ ਹੋਣ ਡਈ ਆ ਤੇ ਤੂੰ ਕਿਹੜਾ ਮੇਰੇ ਨਾਲ ਹੇਰਾਫੇਰੀ ਕਰਨੀ ਆ, ਆਪਣੀ ਕੁੜੀ ਆ ਤੇ ਚੱਲ ਜਾ ਘਰ ਟਾਈਮ ਨਾਲ।
ਚਲੋ ਸਰ, ਠੀਕ, ਇੱਦਾਂ ਹੀ।
ਹਾਂ, ਤੇ ਭਾਬੀ ਨੇ ਬਹੁਤ ਤੰਗ ਕੀਤਾ ਵਾ।
ਕਿਉਂ ਸਰ, ਹੁਣ ਕੀ ਹੋ ਗਿਆ ਜੇ?
ਉਹ ਉਹਨਾਂ ਨੂੰ ਗਿਆ ਸੂਟ ਲੈਣ ਬਾਜ਼ਾਰ।
ਹਾਂਜੀ।
ਉਹਦੇ ਪਸੰਦ ਨਾ ਆਏ, ਤੇ ਧਿਆਨ ਹੀ ਉਹਦਾ ਉੱਥੇ ਸੀਗੇ।
ਉਹੀ ਫਿਰ ਸਰ, ਤਾਂ ਹੀ ਕਰਕੇ ਉਹ ਉੱਧਰ ਵੇਖਣ ਡੇ ਸੀ ਨਾ।
ਇੱਧਰ ਵੀ ਵੇਖ ਲੋ ਨਾ, ਜੇ ਮਾਂ ਨੂੰ ਪਤਾ ਲੱਗਦਾ ਤੇਰੇ ਬਾਰੇ, ਤੂੰ ਮਾਰਨ ਦੀ ਗੱਲ ਕਰਨੀ, ਤੈਨੂੰ ਉੱਥੇ ਮਾਰ ਦੇਣਾ ਸੀ ਤੇਰੀ ਮਾਂ ਨੇ।
ਭਾਜੀ, ਉਰੇ ਆ, ਗੱਲ ਸੁਣੋ, ਕੀ ਗੱਲ ਹੋ ਗਈ ਆ?
ਇੰਨੇ ਇਹ ਟਾਈਮ ਇੱਥੇ ਕੀ ਕਰਨ ਡਈ ਐ ਬਹਿ ਕੇ?
ਦਫ਼ਤਰ ਦਾ ਕੰਮ ਕਰਨ ਡਈ ਆ, ਫੇਰ ਕੀ ਆ?
ਦਫ਼ਤਰ ਦੇ ਇਸ ਵੇਲੇ ਕਿਹੜੇ ਕੰਮ ਹੁੰਦੇ ਆ?
ਦਫ਼ਤਰ 7 ਵਜੇ ਤੱਕ ਹੁੰਦਾ ਵਾ।
ਸਾਬੀ, ਤੁਸੀਂ
ਦਫ਼ਤਰ ਦਾ ਕੰਮ ਹੁੰਦਾ ਇੱਥੇ 7 ਵਜੇ। ਕਿੱਥੇ ਚੱਲੀ ਤੂੰ?
ਘਰ ਨੂੰ ਚੱਲੀ, ਕਿੱਥੇ ਚੱਲੀ ਵਿਚਾਰੀ?
ਚੱਲੀ ਘਰ। ਮੇਰੀ ਗੱਲ ਸੁਣ ਲਓ ਇੱਕ, ਇਹਨੂੰ ਨਹੀਂ ਸਵੇਰ ਸੂਰ ਤੋਂ ਆਇਆ ਕਰਨਾ ਇੱਥੇ। ਚੰਗਾ ਪਖੰਡ ਫੜਿਆ ਤੁਸੀਂ, ਕਾਹਦਾ ਦਫ਼ਤਰ ਖੋਲ੍ਹਿਆ ਵਾ?
ਆਪਣਾ ਦਿਮਾਗ ਸੁਧਾਰ ਆਪਣਾ ਪਹਿਲਾਂ।
ਦਿਮਾਗ ਮੇਰਾ ਸੈੱਟ ਆ।
ਦਿਮਾਗ ਤੇਰੀ ਗੰਦਗੀ ਭਰੀ ਆ, ਸਫਾਈ ਕਰਿਆ ਦੀ।
ਆਹੋ, ਇੱਥੇ ਜਿਹੜੇ ਬਹਿੰਦੇ ਤੁਹਾਡੇ ਨਹੀਂ ਗੰਦਗੀਆਂ ਭਰੀਆਂ।
ਚੁੱਪ ਕਰ।
ਇਹਨੇ ਨਹੀਂ ਸਵੇਰੇ ਆਉਣਾ। ਪਰੇ ਹੋ ਜਾ ਤੂੰ, ਮੈਂ ਤੈਨੂੰ ਦੱਸਤਾ ਹੀ ਆ।
ਯਾਰ ਦਿਮਾਗ ਸਹੀ।
ਛੱਡ ਤੂੰ ਮੇਰੀ ਬਾਂਹ।
ਕਿਉਂ ਮਾਰਦਾ ਇਹਨੂੰ?
ਹਾਲੇ ਤੇ ਪਿਆ ਹੀ ਕੋਈ ਨਹੀਂ ਇਹਦੇ, ਮੈਂ ਵੇਖੇਗਾ ਇਲਾਜ ਕਿਦਾਂ ਕਰਦਾ, ਹੌਲੀ ਕਰ ਦੂੰ ਮਾਰ ਮਾਰ ਕੇ। ਸਾਡੇ ਇਹ ਕੰਮ ਚੱਲਦੇ ਆ, ਤੂੰ ਬੋਝਾ ਨਾ ਇਹਨੂੰ ਭੂਏ ਚੜਾ।
ਉਹ ਭਰਾਵਾ, ਇੱਕ ਔਰਤ ਆ, ਉਹਦੀ ਇੱਜ਼ਤ ਕਰਨੀ ਇੱਕ।
ਸਾਡੇ ਨਹੀਂ ਇੱਦਾਂ ਇੱਦਾਂ ਹੁੰਦੀਆਂ, ਸਾਡੇ ਤੇ ਇਦਾਂ ਹੀ ਦੰਬੜ ਦੰਬੜ ਛਿੱਤਰ ਵਰਦੇ ਛਿੱਤਰ।
ਲਾ ਹੱਥ ਫਿਰ।
ਤੂੰ ਕੌਣ ਨਵੇਂ ਚਾਉਣ ਵਾਲਾ?
ਮੈਂ ਡੱਕ ਨੂੰ ਆਪੇ ਮੈਂ ਕਰਦਾ ਪੁਲਿਸ ਨੂੰ ਫੋਨ।
ਦੱਸ ਨੂੰ ਤੂੰ ਕਰ ਦੇਣਾ,
ਸਾਬੀ, ਚੁੱਪ ਕਰੋ, ਚਲੋ ਚੱਲੀਏ, ਆ ਜਾਓ।
ਮੈਂ ਤੇਰਾ ਦਿਮਾਗ ਸਿੱਧਰਾ।
ਪਰੇ ਹੋ ਜਾ।
ਸਾਬੀ,
ਪਰ
ਰੁਕ ਜਾ। ਸਰ, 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 ਕੀ ਕਰਤਾ ਜੀ ਸਰ?
ਕਰਤਾ ਇੱਥੇ।
ਸਰ, ਉਹ ਕੀ ਕੀਤਾ ਸਾਬੀ? ਵੇਖੋ ਕੀ ਹੋ ਗਿਆ, ਕੀ ਤੇਰਾ ਗੁੱਸੇ ਨੂੰ ਹੋਇਆ ਸੀ? ਸਰ ਉੱਠੋ, ਸਰ ਉੱਠੋ।
ਹਾਏ, ਮਨਜੋਤ ਵੀ ਨਹੀਂ ਆਉਣ ਡੇ ਅਜੇ ਤੱਕ। ਕਿੰਨੀ ਵਾਰੀ ਫੋਨ ਲਾਇਆ ਕਿ ਬੰਦਾ ਫੋਨ ਹੀ ਚੁੱਕ ਕੇ ਦੱਸ ਦਿੰਦਾ ਵਾ ਬਿਜੀ ਆ ਕਿ ਕਿੱਦਾਂ ਵਾ, ਪਰ ਨਹੀਂ। ਫੇਰ ਲਾ ਕੇ ਵੇਖਦੀ ਆ। ਬੈਲ ਤੇ ਜਾਣ ਡਈ ਆ ਤੇ ਪਰ ਫੇਰ ਕਰਾਂ। ਦੱਸ, ਇਸ ਵੇਲੇ ਤੇ ਆ ਜਾਂਦੇ ਹੁੰਦੇ ਸੀ, ਅੱਜ ਪਤਾ ਨਹੀਂ ਕਿੱਥੇ ਰਹਿ ਗਏ ਆ। ਪਤਾ ਨਹੀਂ ਕਿਉਂ ਅਜੀਬ ਜਿਹੀ ਘਬਰਾਹਟ ਜਿਹੀ ਹੋਈ ਜਾਣ ਡਈ ਆ। ਇੱਕ ਤੇ ਮੰਮੀ ਹੋਣੀ ਗਏ ਤਾਂ ਨਹੀਂ ਜੀਅ ਲੱਗਣ ਡਿਆ ਤੇ ਇੱਕ ਮਨਜੋਤ ਨਹੀਂ ਆਉਣ ਡਿਆ ਅੱਜ। ਤੇ ਗੁਰਵਰ ਨੂੰ ਵੀ ਇਸ ਵਕਤ ਹੀ ਸੌਣ ਦੀ ਪੈ ਗਈ ਕਿ ਮੈਂ ਸੌਂ ਜਾ ਅੱਜ ਕਿਤੇ। ਕੀ ਕਰਾਂ ਹੁਣ, ਸਮਝ ਨੀ ਲੱਗਣ ਡਈ ਕੁਛ ਵੀ ਤੇ।
ਵੇਖੋ ਕੀ ਕਰਤਾ ਜੇ।
ਮਰ ਗਿਆ ਲੱਗਦਾ।
ਹਾਏ ਹਾਏ, ਬਕਵਾਸ ਕਰੀ ਜਾਂਦੇ ਆ ਤੁਸੀਂ ਵੀ। ਸਰ, ਸਰ ਉੱਠੋ।
ਕੈਮਰੇ ਤੇ ਨਹੀਂ ਲੱਗੇ ਹੈ ਨਹੀਂ ਕੈਮਰੇ।
ਸਰ, ਘਰ ਨਹੀਂ ਜਾਣਾ ਤੁਸੀਂ ਆਪਣੇ? ਤੁਹਾਨੂੰ ਕਦਾ ਹਸਾਉਂਦੇ?
ਕਰਤਾ ਖਤਮ ਕੰਮ, ਖਤਮ ਕੰਮ।
ਕਾਹਦਾ ਖਤਮ ਕਰਤਾ ਜੇ?
ਬੜੀ ਅੱਤ ਚੁੱਕੀ ਸੀ ਤੂੰ।
ਕਾਹਦੀ ਆ ਤੇ ਸੋਭੇ ਰੌਲਾ ਕਾਹਤੋਂ ਪਾਈ ਜਾਂਦੇ? ਉੱਠੋ, ਸਰ ਨੂੰ ਲੈ, ਸਰ ਨੂੰ ਲੈ ਕੇ ਚੱਲੀਏ।
ਤੂੰ ਮੈਨੂੰ ਨਹੀਂ ਜਾਣਦੀ ਮੈਂ ਕੀ ਆ। ਇਹੋ ਜਿਹੇ ਤੇ ਮੈਂ ਕਈ ਕੰਮ ਕੱਢੇ ਆ।
ਕਿਹੜਾ ਕੰਮ ਕੱਢੇ ਆ? ਮੈਂ ਹੁਣੇ ਕਰਦੀ ਆ ਪੁਲਿਸ ਨੂੰ ਫੋਨ।
ਪੁਲਿਸ ਨੂੰ ਤੂੰ ਕਾਹਦਾ ਫੋਨ ਕਰ ਰਿਹਾ?
ਮੇਰਾ ਫੋਨ ਫੜਾਓ ਮੇਰਾ।
ਮੇਰੀ ਗੱਲ ਸੁਣ ਲੈ ਇੱਕ, ਮੇਰਾ ਖੌਫ ਕਰਿਆ ਕਰ ਖੌਫ। ਤੇਰੇ ਤੇ ਹਲੇ ਮੇਰਾ ਹੱਥ ਨਹੀਂ ਚੁੱਕਿਆ ਗਿਆ। ਜਿੱਦਣ ਤੇਰੇ ਤੇ ਹੱਥ ਚੁੱਕਿਆ ਗਿਆ ਨਾ, ਤੇਰਾ ਵੀ ਇਹੋ ਅਸਰ ਹੋਣਾ ਵਾ।
ਸਾਬੀ, ਤੁਸੀਂ ਹੱਦ ਤੋਂ ਜ਼ਿਆਦਾ ਵਧਣ ਡਏ ਜੇ।
ਹੱਦ ਤੋਂ ਜ਼ਿਆਦਾ ਨਹੀਂ ਵਧਣ ਡਿਆ।
ਤੂੰ ਮੇਰੇ ਬਾਰੇ ਜਾਣਦੀ ਨਹੀਂ ਹਲੇ ਮੈਂ ਕੌਣ ਆ।
ਕੀ ਕਰ ਲੋਗੇ ਜਦੋਂ ਤੁਹਾਨੂੰ ਪੁਲਿਸ ਹੀ ਲੈ ਗਈ, ਫਿਰ ਤੁਸੀਂ ਕੀ ਕਰ ਲੋਗੇ?
ਕਿਹੜੀ ਪੁਲਿਸ?
ਕਿਹੜੀ ਕੀ?
ਡਰਿਆ ਕਰ ਮੇਰੇ ਤੋਂ, ਮੈਂ ਫਸਾ ਦੇਣਾ ਤੈਨੂੰ, ਮਿੰਟ ਨਹੀਂ ਲਾਉਣਾ ਇੱਕ।
ਮੈਨੂੰ ਕਿਹੜੀ ਗੱਲੋਂ ਫਸਾਉਣਾ? ਮੈਂ ਕੀ ਕੀਤਾ ਤੇ ਤੁਸੀਂ?
ਦੱਸੂਗਾ, ਜਦੋਂ ਮੈਂ ਫਸਾਇਆ ਨਾ ਫੇਰ ਪਤਾ ਲੱਗੂ ਤੈਨੂੰ ਕਿੱਦਾਂ ਫਸਾਉਣਾ।
ਕਿੱਦਾਂ ਫਸਾਉਣਾ? ਮੇਰੇ ਸਾਹਮਣੇ ਤੁਸੀਂ ਮਾਰਿਆ, ਮੈਂ ਦੱਸੂ।
ਕੀ ਪ੍ਰੂਫ ਤੇਰੇ ਕੋਲ ਮੈਂ ਮਾਰਿਆ ਵਾ? ਮੈਂ ਕਿਹੜਾ ਇੱਥੇ ਆਉਣਾ ਵਾ? ਮੈਂ ਤੇ ਇੱਥੋਂ ਹੁਣੇ ਨਿਕਲ ਜਾਣਾ, ਬੈਠੀ ਤੇ ਤੂੰ ਇੱਥੇ ਰਹਿਣੀ।
ਕਿਉਂ? ਮੈਂ ਦੱਸੂ।
ਨਾ ਤੇ ਤੇਰਾ ਲੱਗਣਾ।
ਮੇਰਾ ਕਿਹੜੀ ਗੱਲੋਂ ਲੱਗਣਾ? ਮੈਂ ਕਿਹੜੀ ਇੱਥੇ
ਲੱਗ ਜੂ ਪਤਾ ਕਿੱਦਾਂ ਨਹੀਂ ਲੱਗਣਾ।
ਮੈਂ ਇੱਥੇ ਕੀ ਕੀਤਾ ਆਣ ਕੇ? ਤੁਸੀਂ ਮਾਰਿਆ ਮੇਰੀ ਅੱਖਾਂ ਦੇ ਸਾਹਮਣੇ।
ਚੁੱਪ, ਜ਼ਬਾਨ ਅੰਦਰ ਪਾ ਜ਼ਬਾਨ, ਨਹੀਂ ਤੇ ਵੱਢ ਦੇਣੀ ਮੈਂ।
ਹਾਏ, ਤੁਹਾਨੂੰ ਹੋ
ਤੂੰ ਤੇ ਮੈਂ ਹੀ ਆ ਇੱਥੇ, ਕੋਈ ਛਡਾਉਣ ਵਾਲਾ ਨਹੀਂ ਹੁਣ। ਜਿਹੜਾ ਹੈਗਾ ਹੀ ਉਹਦਾ ਕੰਮ ਕਰਤਾ ਵਾ।
ਹਾਏ ਸਾਬੀ, ਵੇਖ ਲਓ, ਇੱਕ ਵਾਰੀ ਵੇਖੋ ਮੇਰੀ ਬਾਂਹ ਛੱਡੋ।
ਕੁਛ ਨਹੀਂ ਵੇਖਣਾ ਉਹਨੂੰ। ਉਹ ਰਿੜ ਗਿਆ ਬਸ, ਉਹਦਾ ਹੋ ਗਿਆ ਕੰਮ। ਹੁਣ ਤੂੰ ਮੇਰੇ ਜੋ ਮੈਂ ਕਹਿਣਾ ਨਾ ਉਦਾਂ ਕਰ, ਮੇਰੇ ਇਸ਼ਾਰਿਆਂ ਤੇ ਨੱਚਣਾ ਤੂੰ, ਮੈਂ ਤੈਨੂੰ ਦੱਸਤਾ ਹੀ ਉਹ।
ਕਿਹੜੀ ਗੱਲੋਂ ਇਸ਼ਾਰਿਆਂ ਤੇ ਨੱਚੂੰਗੀ ਮੈਂ? ਮੇਰੀ ਬਾਂਹ
ਦੱਸੂਗਾ ਤੈਨੂੰ ਮੈਂ ਕਿਹੜੀ ਗੱਲੋਂ।
ਛੱਡੋ ਸਾਬੀ, ਸਰ ਨੂੰ ਕੁਛ ਹੋਇਆ ਤੁਸੀਂ
ਕਿਹੜਾ ਸਰ? ਬਗਾਨਾ ਬੰਦਾ ਉਹ।
ਹਾਏ ਤੁਸੀਂ ਕੀ ਬਗਾਨਾ ਬੰਦਾ, ਬਗਾਨਾ ਬੰਦਾ ਲਾਏ, ਉਹਨੂੰ ਵੇਖੋ, ਲੈ ਜਾਈਏ ਉਹਨੂੰ ਕਿਤੇ।
ਸਰ ਇੱਥੇ। ਕੁਛ ਨਹੀਂ ਵੇਖਣਾ ਉਹਨੂੰ, ਨਾ ਹੀ ਕਿਤੇ ਖੜਨਾ, ਚੱਲ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਹਿਣ ਡਈ ਹਾਂ, ਸਰ ਨੂੰ ਵੇਖੀਏ, ਲੈ ਜਾਈਏ ਕਿਤੇ।
ਚੱਲ।
ਉਹ ਠੀਕ ਵਾ, ਕੁਛ ਨਹੀਂ ਹੋਇਆ ਸਾਬੀ, ਉਹ ਸਹੀ, ਮੇਰੀ ਗੱਲ ਮੰਨ ਲਓ।
ਕੁਛ ਨਹੀਂ ਠੀਕ, ਉਹ ਖਤਮ ਹੋ ਗਿਆ ਵਾ ਹੁਣ।
ਜੇ ਖਤਮ ਹੋ ਗਿਆ ਤਾਂ ਵੀ ਵੇਖੀਏ ਉਹਨੂੰ, ਤੁਹਾਨੂੰ ਪੁਲਿਸ ਨੇ ਲੈ ਜਾਣਾ, ਤੁਸੀਂ ਨਹੀਂ ਜੇ ਬਚਣਾ।
ਕੋਈ ਮੈਂ 100 ਪੁਲਿਸਾਂ ਵੇਖੀਆਂ, ਕੋਈ ਨਹੀਂ ਪੁਲਿਸ ਖੜਦੀ।
ਕਿਹੜੀਆਂ ਪੁਲਿਸਾਂ ਵੇਖੀਆਂ? ਬਾਂਹ ਛੱਡੋ ਮੇਰੀ, ਛੱਡ ਦੋ ਮੇਰੀ, ਮੈਂ ਤੁਹਾਨੂੰ ਕਹਿਣ ਡਈ।
ਤੈਨੂੰ ਮੈਂ ਇੱਕ ਵਾਰੀ ਸਮਝਾਇਆ ਨਾ, ਨਾ ਕਰ, ਮੈਂ ਮਾਰਨੀ ਇੱਕ, ਪਤਾ ਲੱਗ ਜਾਣਾ ਵਾ ਫਿਰ ਤੈਨੂੰ।
ਤੁਸੀਂ ਕਿਹੜੀ ਗੱਲੋਂ ਮੇਰੇ ਤੇ ਹੱਥ ਚੁੱਕਣ ਡੇ? ਮੈਂ ਤੁਹਾਨੂੰ ਕੀ ਕਿਹਾ ਵਾ?
ਕਿਹਾ ਤੂੰ ਮੈਨੂੰ? ਚੱਲ ਤੋਰ ਅੱਗੇ ਲੱਗ ਲੱਗ ਕੇ, ਪਿੱਛੇ ਪਿੱਛੇ ਮੈਂ ਆਉਣਾ। ਰਹਿਣ ਦੇ ਉਹਨੂੰ। ਜਿਹਨੇ ਵੇਖਣਾ ਪਿਆ
ਮੈਂ ਸਰ ਨੂੰ ਛੱਡ ਕੇ ਨਹੀਂ ਜਾਣਾ ਏਦਾਂ। ਮੈਂ ਵੇਖਣਾ ਵਾ, ਚਲੋ ਫੋਨ ਕਰੋ ਉਹਨਾਂ ਦੇ ਘਰ। ਮੈਂ ਫੋਨ ਕਰਨਾ ਵਾ ਸਰ ਦੇ ਘਰ।
ਫੋਨ ਤੇਰਾ ਮੈਂ ਦਊਂ।
ਫੋਨ ਦੋ ਮੇਰਾ, ਮੈਂ
ਓਏ, ਉਹ ਕੌਣ ਵਾ ਅੰਦਰ? ਇਹ ਬੰਦਾ ਕਦੀ ਵੇਖਿਆ ਤਾਂ ਹੈ ਨਹੀਂ ਇੱਥੇ। ਕਿੱਦਾਂ ਡਿਆ ਬੋਲਣ। ਚੱਲ ਆਪਾਂ ਕੀ ਲੈਣਾ, ਮੈਨੂੰ ਅੱਗੇ ਸਾਰੇ ਜਣੇ ਆਂਦੇ ਨਾ ਧਿਆਨ ਦਿਆ ਕਰ। ਸਰ ਜੀ, ਚਾਹ ਲਿਆਈਏ?
ਨਹੀਂ, ਨਹੀਂ, ਨਹੀਂ।
ਠੀਕ ਹੈ, ਆਪਾਂ ਕੀ ਲੈਣਾ, ਚੱਲੀਏ।
ਇਹ ਕੌਣ ਸੀਗਾ?
ਇਹ ਆਫਿਸ ਬੁਆਏ ਹੀ, ਚਾਹ ਲੈ ਕੇ ਆਉਂਦਾ, ਨਾਲ ਆਫਿਸ ਵਧਾਉਂਦਾ ਆ ਵੀ।
ਇੱਥੇ ਸਾਰੇ ਬੰਦੇ ਹੀ ਰੱਖੇ ਆ?
ਤੇ ਮੈਂ ਰੱਖਿਆ, ਆਫਿਸ ਬੁਆਏ ਹੀ ਰੱਖਣਾ ਵਾ ਇੱਥੇ। ਕੀ ਗੱਲ ਵਾ? ਸਰ ਨੂੰ ਵੇਖੀਏ।
ਇਹਨੂੰ ਹੁਣ ਕਿਸ ਪਾਸੇ ਲਾਈਏ? ਇੱਥੇ ਕੀ ਆ?
ਇੱਥੇ ਵਾਸ਼ਰੂਮ ਆ।
ਖੋਲ ਇਹਨੂੰ, ਅੰਦਰ ਸੁੱਟੀਏ ਇਹਨੂੰ, ਅੰਦਰ ਸੁੱਟੀਏ।
ਸਾਬੀ, ਤੂੰ ਬੰਦਾ ਵਾ ਕਿ ਕਸਾਈ ਆ? ਬਾਥਰੂਮ ਚ ਕਿਉਂ ਸੁੱਟਣਾ ਵਾ?
ਇੱਥੇ ਸੁੱਟ ਦਿੰਨੇ ਆ।
ਇਹ ਕਿਹੜੀ ਗੱਲੋਂ ਸਰ ਨੂੰ ਹਸਪੀਟਲ ਲੈ ਕੇ ਚੱਲੀਏ?
ਓਏ, ਉਹ ਹੈ ਨਹੀਂ ਹਸਪੀਟਲ, ਕਿੱਥੇ ਖੜਨਾ ਵਾ?
ਐਵੇਂ ਆਪਣੀਆਂ ਮਾਰੀ ਜਾਂਦੇ ਤੁਸੀਂ, ਫੜੋ ਵੀ ਸਰ ਨੂੰ ਲੈ ਕੇ ਚੱਲ।
ਤੂੰ ਹੱਥ ਕਾਹਤੋਂ ਲਾਈ ਜਾਂਦੀ? ਚੱਲ ਉਧਰ। ਹਾਂ, ਤੂੰ ਬਹੁਤੀ ਸਿਰ ਤੇ ਚੜ੍ਹੀ ਤੂੰ। ਸਰ, ਸਰ ਹੋਈ, ਕੀ ਸਰ ਹੋਇਆ ਏ?
ਸਾਬੀ, ਲੈ ਜਾਈਏ ਕਿਤੇ, ਚੰਗੇ ਰਵਾਂਗੇ, ਫਸ ਜਾਣਾ ਜੇ ਤੁਸੀਂ।
ਫਸ ਜਾਣਾ ਮੈਂ?
ਹਾਂ, ਤੁਸੀਂ ਫਸਣਾ।
ਤੂੰ ਫਸਣਾ।
ਮੈਂ ਕਿਹੜੀ ਗੱਲੋਂ ਫਸਣਾ? ਮੈਂ ਕੀ ਕੀਤਾ ਵਾ?
ਫਿਰ ਮੇਰੇ ਨਾਲ ਜਿੱਦਾਂ ਮੈਂ ਕਹਿਣਾ ਉਦਾਂ ਉਦਾਂ ਕਰੀ ਜਾ। ਇਹਨੂੰ ਚੁੱਕੀਏ, ਬੋਰੇ 'ਚ ਪਾਈਏ, ਨਹਿਰੇ ਸੁੱਟ ਦਈਏ।
ਤੇਰਾ ਦਿਮਾਗ ਖਰਾਬ? ਨਹਿਰੇ ਸੁੱਟ ਦਈਏ? ਸੌ ਜਾਣਾ ਉੱਧਰ, ਚੱਲੋ ਇਹਨੂੰ ਹਸਪੀਟਲ ਲੈ ਕੇ ਜਾਈਏ, ਸਾਰਾ ਠੀਕ ਵਾ ਐਵੇਂ।
ਉਹ ਹੋਰ ਘੰਟੇ ਤੱਕ ਹਨੇਰਾ ਹੋ ਜਾਣਾ, 2 ਘੰਟਿਆਂ ਤੱਕ ਇੱਥੇ ਕਿੰਨੇ ਮੋਇਆਂ ਫੜਕਣਾ ਵਾ, ਕਿੰਨੇ ਵੇਖਣਾ ਵਾ? ਇਦਾਂ ਮੈਂ ਬੋਰਾ ਲਿਆਉਣਾ, ਵਿੱਚ ਪਾਈਏ, ਸੁੱਟ ਦਈਏ ਉੱਥੇ। ਤੈਨੂੰ ਜੋ ਮੈਂ ਕਹਿਣਾ ਉਦਾਂ ਕਰ। ਆ ਕੀ ਸਿਰ ਤੇ ਹੱਥ ਰੱਖ ਕੇ ਬਹਿ ਗਈ ਆ? ਸੋਚਣ ਦਾ ਟਾਈਮ ਨਹੀਂ ਆ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ ਸਾਰੇ ਆ ਮੇਰੇ, ਲੈ ਕੇ ਚਲੋ ਵੀ ਉਹਨਾਂ ਨੂੰ।
ਤੂੰ ਕਿਉਂ ਰੋਣ ਡਈ ਆ?
ਸਾਬੀ, ਆਹ ਕੰਮ ਤੁਸੀਂ ਚੰਗਾ ਨਹੀਂ ਜੇ ਕੀਤਾ ਅੱਜ।
ਚੰਗਾ ਕੀ? ਇਹ ਕੀ ਮਾੜਾ ਕੀ ਕੀਤਾ ਮੈਂ?
ਤੁਸੀਂ ਮੇਰੇ ਮਗਰ ਕੀ ਕਰਨ ਆਏ ਆਫਿਸ ਵਿੱਚ?
ਮਗਰ ਕੀ ਕਰਨਾ ਹੈ? ਪਖੰਡ ਜੇ ਨਾ ਮਾਰ ਮੇਰੇ ਨਾਲ। ਉੱਠ, ਜੋ ਮੈਂ ਕਹਿਣ ਡਿਆ ਕਰ। ਉੱਠ, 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 ਉੱਠ।
ਆਫਿਸ ਲੈ ਜਾਈਏ ਸਰ ਨੂੰ ਉੱਥੋਂ।
ਤੈਨੂੰ ਲੱਗਦੀ ਨਹੀਂ ਆ, ਸਮਝ ਨਹੀਂ ਲੱਗਦੀ? ਨਹੀਂ, ਰੋਣ ਕਾਹਦੇ ਤੋਂ ਡਈ? ਤੈਨੂੰ ਇੱਕ ਵਾਰੀ ਆਖਿਆ ਉੱਠ, ਉੱਠ, ਚੱਲ ਇੱਥੋਂ ਲੱਭ ਬੋਰਾ ਬਾਰਾ ਕਿਤੇ, ਲੱਭ। ਹੈ ਨਹੀਂ ਬੋਰਾ ਇੱਥੇ, ਬੋਰਾ ਇੱਥੇ ਮੋਇਆ ਰੱਖਿਆ ਹੋਣਾ ਵਾ। ਗੱਡੀ ਇਹਦੇ ਵਾਲੀ ਚਾਬੀ ਹੋਣੀ ਆ।
ਸਾਬੀ, ਕੀ ਕਰਨ ਡੇ ਤੁਸੀਂ?
ਕੀ ਕਰਨ ਡੇ ਕੀ? ਆ ਫੜ ਤੂੰ ਚਾਬੀ, ਤੂੰ ਗੱਡੀ ਖੋਲ, ਮੈਂ ਇਹਨੂੰ ਚੁੱਕ ਕੇ ਲਿਆਉਣਾ, ਗੱਡੀ 'ਚ ਪਾਈਏ ਤੇ ਸੁੱਟੀਏ ਕਿਤੇ ਖੜ ਕੇ।
ਸਾਬੀ, ਓਦਾਂ ਮੈਂ ਤੇਰੇ ਜਿੰਨਾ ਕਮੀਨਾ ਬੰਦਾ ਕਿਤੇ ਨਹੀਂ ਵੇਖਿਆ। ਕਮੀਨਾ, ਬੇਸ਼ਰਮ, ਜੋ ਤੈਨੂੰ ਮੈਂ ਲਾਹਨਤਾਂ ਪਾਵਾਂ ਨਾ, ਉਹੀ ਥੋੜੀਆਂ ਵਾ ਤੇਰੇ ਵਾਸਤੇ।
ਓ ਚੱਲ ਚੱਲ, ਤੂੰ ਆਹੋ ਜੀ ਜ਼ਬਾਨ ਨਾ ਮੇਰੇ ਨਾਲ ਲੜਾ, ਗੱਡੀ ਖੋਲ, ਜਿਹੜਾ ਮੈਂ ਕੰਮ ਕਹਿਣ ਡਿਆ ਉਹ ਕਰ।
ਤੇ ਜੇ ਬਾਹਰ ਕਿਸੇ ਨੇ ਵੇਖਿਆ ਵੀ ਕਿੱਦਾਂ ਦੇ ਹੁੰਦੇ ਤੇ ਫਿਰ?
ਉਹ ਕਵਾਂਗੇ ਉਹਨੇ ਸ਼ਰਾਬ ਪੀ ਲਈ ਆ।
ਸਰ ਸ਼ਰਾਬ ਨਹੀਂ ਪੀਂਦੇ ਹੈਗੇ, ਉਹ ਡਰਿੰਕ ਨਹੀਂ ਕਰਦੇ।
ਡਰਿੰਕ ਨਹੀਂ ਕਰਦੇ, ਪਹਿਲੀ ਵਾਰੀ ਪੀਤੀ ਆ ਇਹ, ਪਹਿਲੀ ਵਾਰੀ ਇਦਾਂ ਹੀ ਪੀਂਦਾ ਹੁੰਦਾ ਬੰਦਾ, ਪਹਿਲੀ ਪਹਿਲੀ ਵਾਰੀ ਪੀਤੀ। ਜਾ, ਆਪਣਾ ਕੰਮ ਕਰ।
ਨਾਲੇ ਆਫਿਸ 'ਚ ਕੌਣ ਲਿਆ ਕੇ ਪੀਂਦਾ ਵਾ ਐਵੇਂ?
ਕੋਈ ਨਹੀਂ, ਆਫਿਸ 'ਚ ਕਿਸੇ ਨੇ ਵੇਖਿਆ ਨਹੀਂ ਆ, ਕੈਮਰੇ ਨਹੀਂ ਲੱਗੇ ਇੱਥੇ। ਤੂੰ ਬਾਰੀ ਉਹ ਖੋਲ, ਗੱਡੀ ਦੀ ਬਾਰੀ, ਮੈਂ ਚੁੱਕਣ ਲੱਗਾ ਇਹਨੂੰ।
ਫੇਰ ਲਾਵਾਂ। Not reachable.
ਇੱਥੇ ਕੁ ਜੇ ਵੇਖਾਂ, ਇੱਥੇ ਕੁ ਜੇ ਪੱਧਰਾ ਜਿਹਾ ਹੀ ਆ, ਚੁੱਕ ਕੇ ਮਾਰੀਏ ਪਰਾਂ। ਇੱਕ ਮਿੰਟ ਖਲੋ ਜਾ, ਇਹ ਗੱਡੀ ਵੀ ਮੈਨੂੰ ਲੱਗਦਾ ਇਹਨੇ ਨਾ ਕੋਈ ਮਹਿੰਗੀ ਜਿਹੀ ਰੱਖੀ ਆ। ਚੱਲ ਗੱਡੀ ਨੂੰ ਕੀ ਕਹਿਣਾ ਵਾ, ਗੱਡੀ ਵੀ ਇੱਥੇ ਲਾ ਦੂ ਜਾਣੀ ਆਪਾਂ।
ਸਾਬੀ ਆ ਤੁਸੀਂ ਕੀ ਕਰਤਾ ਜੇ?
ਉਹ ਚੁੱਕ ਕੇ ਮਾਰ ਪਰਾਂ ਵਿੱਚੋਂ ਬਾਹਰ, ਰੁਕ ਜਾ, ਫੜ ਤੂੰ ਫੜ।
ਸਾਬੀ, ਮੈਨੂੰ ਡਰ ਲੱਗਣ ਡਿਆ, ਕੀ ਕੀਤਾ? ਹਸਪੀਟਲ ਲੈ ਜਾਂਦੇ, ਮੈਂ ਤੁਹਾਨੂੰ ਹਜੇ ਵੀ ਆਨੀ ਜੇ।
ਹੱਥ ਪਵਾ ਤੂੰ।
ਮੈਂ ਆਨੀ ਹਸਪੀਟਲ ਲੈ ਜਾਂਦੇ ਆ ਸਾਬੀ।
ਫੜ ਫੜ ਸੁੱਟ ਇਹਨੂੰ ਸਾਈਡ ਤੇ।
ਸਾਬੀ, ਆ ਵੇਖ, ਸਰ ਦਾ ਸਰੀਰ ਗਰਮ ਹੈਗੇ ਈ ਸਾਹ। ਮੈਂ ਤੁਹਾਨੂੰ ਕਹਿਣ ਡਈ ਹਾਂ ਹਸਪੀਟਲ ਲੈ ਜਾਈਏ।
ਉਹ ਜੱਦੀ ਜੱਦੀ ਸਾਵਾਂ ਦੀ। ਉਹ ਇਹਨੂੰ ਕੌਣ ਵੇਂਦਾ ਵਾ?
ਉਹ ਸਾਬੀ, ਮੈਂ ਤੁਹਾਨੂੰ ਕਹਿਣ ਡਈ ਹਸਪੀਟਲ ਲੈ ਜਾਈਏ।
ਬਸ ਉਹ ਪਿਆ ਰਹਿੰਦੇ, ਚੱਲ ਗਾਂਹ। ਓਏ ਮਰ ਗਿਆ ਵਾ, ਹੈ ਨਹੀਂ ਆ ਬਹਿ।
ਤੇ ਗੱਡੀ ਦਾ ਕੀ ਕਰਨਾ ਵਾ?
ਓਏ ਉਹ ਉਥੇ ਗਾਂਹ ਜਾ ਕੇ ਉਹਨੂੰ ਛੱਡ ਦਿੰਨੇ ਗੱਡੀ ਨੂੰ, ਆਪੇ ਲੈਣੀ ਚੋਰ ਚੱਕਿਆਂ ਨੇ ਵਾਧੂ ਤੁਰੇ ਫਿਰਦੇ ਪਰਲੇ ਹੱਥੋਂ।
ਸਾਬੀ, ਵੇਖ ਲਈਏ, ਸਰ ਨੂੰ ਚੁੱਕ ਲਈਏ ਸਰ।
ਯਾਰ ਤੂੰ ਉਹ ਨਾ ਚੁੱਕ ਲਈਏ, ਪਰਿਓਂ ਦੀ ਹੋ ਕੇ ਗੱਡੀ 'ਚ ਬਹਿ ਵੀ ਚੱਲੀਏ।
ਹਾਏ, ਤੁਸੀਂ ਕੀ ਕਰਤਾ ਜੇ ਆ ਸਾਬੀ?
ਚੱਲੀਏ ਚੱਲੀਏ। ਉਹ ਤੈਨੂੰ ਮੈਂ ਕਹਿੰਦਾ ਨਿਕਲ ਬਹਿ ਯਾਰ, ਉਧਰੋਂ ਦੀ ਗੱਡੀ 'ਚ ਹੋ ਕੇ ਬਹਿ, ਚੱਲ ਚੱਲ ਬਹਿ ਗੱਡੀ 'ਚ।
ਮੈਂ ਸਕੂਟਰੀ ਲੈ ਆਵਾਂ।
ਆਹੋ ਆਹੋ, ਪਿੱਛੇ ਪਿੱਛੇ ਲੈ ਆ ਮੇਰੇ।
ਹਾਏ,
ਉਥੋਂ ਫਿਰ ਤੂੰ ਮੈਨੂੰ ਚੜਾਈ, ਮੈਂ ਗੱਡੀ ਲੱਗੀ ਰਹਿਣ ਦਿੰਦਾ ਵਾ।
ਉਹ ਕੀ ਆ, ਮੈਨੂੰ ਵੀ ਨਾਲ ਸਤਾਇਆ, ਕੀ ਕਰਤਾ ਸਭ। ਹਾਏ, ਮੇਰੇ ਕੋਲ ਤੇ ਸਕੂਟਰੀ ਵੀ ਨਹੀਂ ਚੱਲਣ। ਹਾਏ ਵਾਹਿਗੁਰੂ ਜੀ, ਮੈਨੂੰ ਬਚਾ ਲਿਓ। ਹਾਏ ਬਾਬਾ ਠੀਕ ਹੁਣ ਕੋਈ ਆ ਜੇ, ਵਾਹਿਗੁਰੂ ਜੀ ਕਿਸੇ ਨੂੰ ਭੇਜ ਦਿਓ, ਕੋਈ ਆਣ ਕੇ ਲੈ ਜੇ। ਹਾਏ ਹਾਏ, ਸਰ ਉੱਠ ਜਾਓ ਇੱਕ ਵਾਰੀ। ਸਰ, ਸਰ ਉੱਠ ਜਿਓ ਸਰ।
ਦੱਸ ਇਸ ਵੇਲੇ ਤੇ ਆ ਜਾਂਦੇ ਹੁੰਦੇ ਸੀ, ਅੱਜ ਪਤਾ ਨਹੀਂ ਕਿੱਥੇ ਰਹਿ ਗਏ ਆ। ਪਤਾ ਨਹੀਂ ਕਿਉਂ ਅਜੀਬ ਜਿਹੀ ਘਬਰਾਹਟ ਜਿਹੀ ਹੋਈ ਜਾਣ ਡਈ ਆ।